ਇੱਕ ਪਟਵਾਰੀ ਦੇ ਉੱਤੇ 7 ਲੱਖ ਰੁਪਏ ਰਿਸ਼ਵਤ ਲੈਣ ਦਾ ਦੋਸ਼ ਲਗਾਇਆ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਪਿੰਡ ਵਿੱਚ ਮਾਣਕੀ ਨਿਵਾਸੀਆਂ ਨੇ ਸਮਰਾਲਾ ਤਹਿਸੀਲ ਦੇ ਵਿੱਚ ਪਟਵਾਰੀ ਅਤੇ ਨਾਇਬ ਤਹਿਸੀਲਦਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਸੀ ਅਤੇ ਖਬਰ ਸੋਸ਼ਲ ਮੀਡੀਆ ਦੇ ਵਿੱਚ ਵਾਇਰਲ ਹੋਈ ਸੀ। ਇਸ ਤੋਂ ਬਾਅਦ ਪਟਵਾਰ ਯੂਨੀਅਨ ਸਮਰਾਲਾ ਦੇ ਵੱਲੋਂ ਪਟਵਾਰੀ ਚਮਨ ਲਾਲ ਉੱਪਰ ਲਗਾਏ ਗਏ ਰਿਸ਼ਵਤ ਮੰਗਣ ਦੇ ਇਲਜ਼ਾਮ ਨੂੰ ਬੇਬੁਨਿਆਦ ਠਹਿਰਾਇਆ ਸੀ ਅਤੇ ਕਲਮ ਛੋੜ ਹੜਤਾਲ ਕਰ ਦਿੱਤੀ ਸੀ ਅਤੇ ਨਾਲ ਹੀ ਪਟਵਾਰ ਯੂਨੀਅਨ ਨੇ SDM Samrala ਨੂੰ ਬੇਬੁਨਿਆਦ ਦੋਸ਼ ਲਾਉਣ ਵਾਲੇ ਵਿਅਕਤੀਆਂ ਤੇ ਕਾਰਵਾਈ ਕਰਨ ਦੀ ਸ਼ਿਕਾਇਤ ਦਿੱਤੀ ਸੀ। ਅੱਜ ਸਮਰਾਲਾ ਦੇ SDM ਦਫ਼ਤਰ ਵਿੱਚ ਰਿਸ਼ਵਤ ਮੰਗਣ ਦਾ ਦੋਸ਼ ਲਾਉਣ ਵਾਲੇ ਵਿਅਕਤੀਆਂ ਨੇ SDM Samrala, ਮੀਡੀਆ ਅਤੇ ਪਟਵਾਰ ਯੂਨੀਅਨ ਸਾਹਮਣੇ ਮਾਫੀ ਮੰਗੀ ਅਤੇ ਕਿਹਾ ਕਿ ਅਸੀਂ ਆਪਣੇ ਸ਼ਬਦ ਵਾਪਸ ਲੈਂਦੇ ਹਾਂ, ਜੋ ਵੀ ਅਸੀਂ ਕਿਹਾ ਉਹ ਬੇਬੁਨਿਆਦ ਸੀ, ਅਸੀਂ ਮਾਫੀ ਮੰਗਦੇ ਹਾਂ।
ਰਾਜਵੀਰ ਸਿੰਘ ਹੈ ਜੀ।
ਰਾਜਵੀਰ ਸਿੰਘ ਜੀ, ਤੁਸੀਂ ਨਾਅਰੇਬਾਜ਼ੀ ਕੀਤੀ ਸੀ ਤਹਿਸੀਲ ਦੇ ਵਿੱਚ।
ਹਾਂਜੀ।
ਪਟਵਾਰੀਆਂ ਨੇ 7 ਲੱਖ ਜ਼ਮੀਨ ਦੇ ਇੰਤਕਾਲ ਲਈ ਮੰਗੇ।
ਹਾਂਜੀ।
ਅੱਜ ਤੁਸੀਂ ਦਫ਼ਤਰ ਆਏ ਹੋ, ਕੀ ਕਹਿੰਦੇ?
ਅਸੀਂ ਮਾਣਕੇ ਵਾਲੇ ਵੀਰ ਉਹਨਾਂ ਨਾਲ ਇਹਨਾਂ ਦਾ ਸਾਥ ਦੇਣ ਆਏ ਸੀਗੇ ਜੀ। ਸਾਨੂੰ ਐਂ ਨਹੀਂ ਪਤਾ ਸੀਗਾ ਕੰਮ ਸਹੀ ਹੈ ਜਾਂ ਗਲਤ ਹੈ। ਅਸੀਂ 8-9 ਮਹੀਨੇ ਦੇ ਇਹ ਕਹਿੰਦੇ ਜੀ ਅਸੀਂ ਫਿਰਦੇ ਹਾਂ, ਅਸੀਂ ਇਹਨਾਂ ਦੀ ਮਦਦ ਕਰਨ ਆਏ ਸੀ। ਸਾਨੂੰ ਐਂ ਨਹੀਂ ਪਤਾ ਸੀਗਾ, ਸਾਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਇਹ ਅਸੀਂ ਗਲਤ ਕਰ ਰਹੇ ਹਾਂ।
ਤੁਸੀਂ ਤਾਂ ਕਹਿੰਦੇ ਸੀ ਅਸੀਂ ਗੁਰਦੁਆਰਾ ਸਾਹਿਬ ਦੇ
ਜਦ ਸਰ ਸਾਨੂੰ ਐਂ ਨਹੀਂ ਪਤਾ ਸੀਗਾ ਵੀ ਇਹ ਕੰਮ ਲੀਗਲ ਹੈ ਕਿ ਅਨਲੀਗਲ ਹੈ ਜੀ, ਤਾਂ ਕਰਕੇ ਅਸੀਂ ਜੋਸ਼ 'ਚ ਬੋਲੇ, ਜੋਸ਼ 'ਚ ਬੋਲੇ ਜੀ।
ਵਾਲੀ ਗੱਲ ਦੀ ਗੱਲ ਕਰਦੇ।
ਤੁਸੀਂ ਵਿਧਾਇਕ ਤੇ ਇਲਜ਼ਾਮ ਲਗਾਏ ਸੀ ਸਾਡੀ ਸੁਣਵਾਈ ਨਹੀਂ।
ਉਹ ਸਰ ਅਸੀਂ ਆਪਣੇ ਸ਼ਬਦ ਵਾਪਸ ਲੈਂਦੇ ਹਾਂ ਜੀ, ਸਾਤੋਂ ਜੋਸ਼ 'ਚ ਬੋਲਿਆ ਗਿਆ ਜੀ, ਪਤਾ ਨਹੀਂ ਲੱਗਿਆ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ?
ਮਾਣਕੀ ਜੀ।
ਕੀ ਮਸਲਾ ਹੋਇਆ ਜਿਹੜਾ ਤੁਸੀਂ ਅੱਜ?
ਸਰ, ਮਸਲਾ ਇੰਤਕਾਲ ਦਾ ਸੀਗਾ ਜੀ। ਜੋ ਸਰਕਾਰ ਨੇ ਕਰਪਸ਼ਨ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ ਜੀ, ਇਹ ਅਸਲ ਦੇ ਵਿੱਚ ਉਹ ਇੰਤਕਾਲ ਨੂੰ ਡਰਾ ਧਮਕਾ ਕੇ ਮਤਲਬ ਕਰਾਉਣਾ ਚਾਹੁੰਦੇ ਸੀਗੇ, ਦਬਾਅ ਦੇ ਪਾ ਕੇ। ਹੋਰ ਇੱਦਾਂ ਦੀ ਸਰ ਕੋਈ ਗੱਲ ਨਹੀਂ ਹੈਗੀ।
ਤੁਸੀਂ ਉੱਧਰ ਜਿਹੜਾ ਡਰਾਮਾ ਕੀਤਾ, ਕਾਹਦੇ ਵਾਸਤੇ ਕੀਤਾ ਸੀ?
ਨਹੀਂ ਸਰ, ਕੋਈ ਡਰਾਮਾ ਨਹੀਂ ਹੈਗਾ ਜੀ। ਉਹ ਸਾਨੂੰ ਮੰਨ ਲਓ ਜੀ, ਚਾਹੇ ਕਿਸੇ ਸ਼ਰਾਰਤੀ ਬੰਦੇ ਦਾ ਪ੍ਰੈਸ਼ਰ ਲਾ ਲਓ ਜੀ, ਉਹ ਦੇ ਆਧਾਰ 'ਤੇ ਹੋ ਗਿਆ ਜੀ।
ਕੋਈ ਬੰਦਾ ਕੌਣ?
ਨਹੀਂ ਸਰ, ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ ਜੀ ਆਪਾਂ।
ਤੁਹਾਨੂੰ ਪੈਸੇ ਵਾਲੀ ਗੱਲ ਕਿਹਨੇ ਕਹਿਣ ਨੂੰ ਕਿਹਾ ਸੀ?
ਨਹੀਂ, ਉਹ ਕਿਸੇ ਸ਼ਰਾਰਤੀ ਬੰਦੇ ਦਾ ਹੀ ਕੰਮ ਸੀਗਾ ਜੀ ਬਸ।
7 ਲੱਖ। ਕਿਉਂਕਿ ਤੁਸੀਂ 7 ਲੱਖ ਨੂੰ ਬੜਾ ਉਛਾਲਿਆ ਵਾ, 7 ਲੱਖ ਮੰਗਿਆ ਸੀ ਪਟਵਾਰੀ ਨੇ?
ਨਹੀਂ ਸਰ, ਉਹਨੇ ਕੁਛ ਨਹੀਂ, ਕੋਈ ਰੁਪਇਆ ਨਹੀਂ ਮੰਗਿਆ ਜੀ।
ਤੇ ਹੁਣ ਤੁਸੀਂ ਅੱਜ ਕੀ ਕਰਨਾ ਹੈ?
ਆਹ ਸਰ ਮਾਫੀ ਮੰਗਣਾ ਚਾਹੁੰਦੇ ਹਾਂ ਅਸੀਂ, ਕੋਈ ਗੱਲ ਨਹੀਂ, ਸਾਡੇ ਤੋਂ ਗਲਤੀ ਹੋ ਗਈ, ਭਾਵੁਕ ਹੋ ਗਏ।
ਇਸ ਸੰਬੰਧ ਦੇ ਵਿੱਚ ਮਨਜੀਤ ਸਿੰਘ ਨਿਵਾਸੀ ਮਾਣੀਕੇ ਅਤੇ ਰਾਜਦੀਪ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਕਰਪਸ਼ਨ ਖਿਲਾਫ ਮੁਹਿੰਮ ਵਿੱਢੀ ਗਈ ਸੀ, ਉਸ ਦਾ ਫਾਇਦਾ ਲੈਂਦੇ ਹੋਏ ਅਸੀਂ ਡਰਾ ਧਮਕਾ ਕੇ ਇੰਤਕਾਲ ਕਰਾਉਣਾ ਚਾਹੁੰਦੇ ਸੀ ਅਤੇ ਅਸੀਂ ਇਸ ਸੰਬੰਧ ਵਿੱਚ ਮਾਫੀ ਮੰਗਦੇ ਹਾਂ। ਜਸਪ੍ਰੀਤ ਸਿੰਘ ਨੇ ਇਹ ਵੀ ਕਿਹਾ ਕਿ ਸਾਨੂੰ ਕਿਸੇ ਸ਼ਰਾਰਤੀ ਅਨਸਰ ਨੇ ਕਿਹਾ ਸੀ ਕਿ 7 ਲੱਖ ਰੁਪਏ ਮੰਗ ਲਓ, ਪਰ ਅਸੀਂ ਉਸ ਦਾ ਨਾਮ ਨਹੀਂ ਲੈਣਾ ਚਾਹੁੰਦੇ। ਪਟਵਾਰੀ ਚਮਨ ਲਾਲ ਅਤੇ ਰੁਪਿੰਦਰ ਸਿੰਘ ਨੇ ਕਿਹਾ ਕਿ ਮੇਰੇ ਉੱਪਰ 7 ਲੱਖ ਰੁਪਏ ਰਿਸ਼ਵਤ ਮੰਗਣ ਦੇ ਜੋ ਇਲਜ਼ਾਮ ਪਿੰਡ ਮਾਣੇਕੇ ਨਿਵਾਸੀਆਂ ਨੇ ਲਗਾਏ ਸੀ, ਉਹ ਬੇਬੁਨਿਆਦ ਸੀ, ਕਿਉਂਕਿ ਉਹ ਜ਼ਮੀਨ ਡੇਰੇ ਦੀ ਜ਼ਮੀਨ ਸੀ, ਜਿਸ ਦਾ ਇੰਤਕਾਲ ਨਹੀਂ ਹੋ ਸਕਦਾ ਸੀ। ਪਰ ਮੈਨੂੰ ਪਿੰਡ ਦੇ ਨਿਵਾਸੀਆਂ ਨੇ ਡਰਾ ਧਮਕਾ ਕੇ ਜ਼ਮੀਨ ਦਾ ਇੰਤਕਾਲ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਮੌਕੇ ਉਹਨਾਂ ਨੇ ਕੀ ਕੁਝ ਕਿਹਾ, ਉਹ ਤੁਸੀਂ ਵੀ ਸੁਣੋ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਮਨ ਲਾਲ ਹੈ।
ਤੁਹਾਡੇ ਉੱਪਰ ਥੋੜ੍ਹੇ ਦਿਨ ਪਹਿਲਾਂ ਰਿਸ਼ਵਤ ਮੰਗਣ, 7 ਲੱਖ ਮੰਗਣ ਦੇ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਸਰ, ਉਹ ਇਲਜ਼ਾਮ ਝੂਠੇ ਸੀਗੇ, ਬਿਲਕੁਲ ਹੀ ਝੂਠੇ ਸੀਗੇ। ਉਹ ਇੰਤਕਾਲ ਸੀਗਾ ਜਿਹੜਾ, ਉਹ ਬਹੁਤ ਹੀ ਡਰਾ ਧਮਕਾ ਕੇ, ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਅਤੇ ਜਿਹੜਾ ਉਹ ਇੰਤਕਾਲ ਆ, ਉਹ ਦਰਜ ਕਰਨ ਯੋਗ ਹੀ ਨਹੀਂ ਸੀਗਾ। ਪਹਿਲੀ ਗੱਲ ਤਾਂ ਉਹ ਚੇਲੇ ਦੀ ਉਹ ਸੀਗੀ, ਆਪਣੇ ਜ਼ਮੀਨ ਸੀਗੀ ਡੇਰੇ ਦੀ, ਉਹ ਚੇਲੇ ਟੂ ਚੇਲੇ, ਅੱਗੇ ਚੇਲੇ ਤੋਂ ਚੇਲੇ ਟਰਾਂਸਫਰ ਹੋ ਰਹੀ ਸੀਗੀ, ਠੀਕ ਹੈ ਜੀ, ਅਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਹਾ ਸੀਗਾ।
ਤੁਹਾਡੇ ਤੇ ਇਲਜ਼ਾਮ ਕਿਉਂ ਲਗਾਇਆ ਗਿਆ?
ਹਾਂਜੀ,
ਇਲਜ਼ਾਮ ਕਿਉਂ ਲਗਾਇਆ ਗਿਆ ਤੁਹਾਡੇ?
ਉਹ ਇਲਜ਼ਾਮ ਇਸ ਲਈ ਲਗਾਏ ਗਏ ਕਿਉਂਕਿ ਇੰਤਕਾਲ ਦਰਜ ਹੋ ਗਿਆ ਅਤੇ ਜਦੋਂ ਉਹਦੇ 'ਚ ਕੁਰਸੀਨਾਮਾ ਤਸਦੀਕ ਕਰਨ ਨਹੀਂ ਸੀ ਕੋਈ ਆ ਰਿਹਾ ਅਤੇ ਪਲੱਸ ਡੇਰੇ ਦੀ ਜ਼ਮੀਨ ਹੋਣ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾ ਮਨਜ਼ੂਰ ਕਰਤਾ, ਠੀਕ ਹੈ ਜੀ। ਜਦੋਂ ਨਾ ਮਨਜ਼ੂਰ ਹੋਇਆ, ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ, ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚ ਚੁੱਕੇ ਸੀਗੇ ਬਿਆਨਾ ਕਰਾ ਕੇ। ਅਤੇ
ਪਿਛਲੇ 3 ਦਿਨ ਤੋਂ ਤੁਸੀਂ ਹੜਤਾਲ ਤੇ ਬੈਠੇ ਹੋ ਤੇ ਅੱਜ ਤੁਹਾਡਾ ਕੀ ਫੈਸਲਾ ਹੋਇਆ?
ਅੱਜ ਸਾਡਾ ਇਹੀ ਫੈਸਲਾ ਹੋਇਆ ਵੀ ਉਹਨਾਂ ਨੇ ਮਾਫੀ ਮੰਗੀ ਆ, ਪੂਰੀ ਪਟਵਾਰੀ ਯੂਨੀਅਨ ਤੋਂ ਮਾਫੀ ਮੰਗੀ ਆ ਕਿ ਅਸੀਂ ਤੁਹਾਡੀ ਛਵੀ ਖਰਾਬ ਕਰਨ ਲਈ ਇਹ ਕੰਮ ਕੀਤਾ ਸੀਗਾ।
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ, ਪ੍ਰਧਾਨ ਦੀ ਰੈਵਨਿਊ ਪਰਿਵਾਰ ਯੂਨੀਅਨ, ਤਹਿਸੀਲ ਸਮਰਾਲਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮਾਮਲੇ ਵਿੱਚ? ਤੁਹਾਡਾ ਦਫ਼ਤਰ ਮੀਟਿੰਗ ਹੋਈ ਹੈ, ਕੀ ਕਹਿਣਾ?
ਮਾਫੀਨਾਮਾ ਹੋ ਗਿਆ, ਅੱਗੇ ਕੀ ਕਰਨੀ ਹੈ?
ਮਾਫੀਨਾਮੇ ਦੇ ਵਿੱਚ ਇਹ ਹੈ ਜੀ, ਪਿਛਲੇ 2-3 ਦਿਨਾਂ ਦੇ ਵਿੱਚ ਜਿਹੜਾ ਮਾਨਕੀ ਪਿੰਡ ਦੇ ਵਿੱਚ ਇੱਕ ਇੰਤਕਾਲ ਆਇਆ ਸੀਗਾ ਚੇਲੇ ਦੀ ਵਿਰਾਸਤ ਵਾਲਾ, ਉਹਦੇ ਵਿੱਚ ਇਹ ਵਿਰਾਸਤ ਸੀ ਜਿਹੜੀ ਗਲਤ ਸੀ। ਕੁਛ ਕੁ ਵਿਅਕਤੀ ਇਹਨੂੰ ਆਪਣਾ ਗਲਤ ਤਰੀਕੇ ਦੇ ਨਾਲ ਆਪਣੇ ਨਾਮ ਕਰਾ ਕੇ ਜਿਹੜਾ ਅੱਗੇ ਕੁਛ ਮਨਸ਼ਾ ਉਹਨਾਂ ਦੀ ਕਰਵਾਉਣਾ ਚਾਹੁੰਦੇ ਸੀਗੇ ਕੰਮ, ਉਹ ਗਲਤ ਸੀ, ਜਿਸ ਕਰਕੇ ਉਹ ਇੰਤਕਾਲ ਨਾਮਨਜ਼ੂਰ ਹੋ ਗਿਆ, ਜਿਸ ਕਰਕੇ ਅਸੀਂ ਸਟ੍ਰਾਈਕ ਵੀ ਕੀਤੀ ਸੀਗੀ। ਉਹਨਾਂ ਨੇ ਪਟਵਾਰੀਆਂ ਦਾ ਜਿਹੜਾ ਅਕਸ ਖਰਾਬ ਕੀਤਾ ਸੀਗਾ, ਪਰ ਸਾਡੇ ਮਾਣਯੋਗ SDM ਸਾਹਿਬ ਰਜਨੀਸ਼ ਅਰੋੜਾ ਜੀ ਅਤੇ ਹਰੀਸ਼ ਕੁਮਾਰ ਜੀ ਆਪਣੇ ਨਾਇਬ ਤਹਿਸੀਲਦਾਰ ਸਾਹਿਬ, ਇਹਨਾਂ ਨੇ ਸਾਨੂੰ ਉਰੇ ਬੁਲਾ ਕੇ ਉਹਨਾਂ ਬੰਦਿਆਂ ਨੂੰ ਵੀ ਬੁਲਾਇਆ। ਉਹ ਬੰਦਿਆਂ ਨੇ ਗਲਤੀ ਮੰਨੀ ਆਪਣੀ ਅਤੇ ਉਹ ਕਹਿੰਦੇ ਵੀ ਸਾਤੋਂ ਜਾਂ ਤਾਂ ਭਾਵੁਕ ਹੋ ਕੇ ਜਾਂ ਕਿਸੇ ਦੇ ਕਹਿਣ 'ਤੇ ਜੋ ਵੀ ਕੀਤਾ, ਉਹ ਆਪਣੀ ਗਲਤੀ ਮੰਨ ਚੁੱਕੇ ਨੇ ਹੁਣ। ਅਤੇ ਅੱਗੇ ਤੋਂ ਉਹਨਾਂ ਨੇ ਇਹ ਵੀ ਮੰਨਿਆ ਕਿ ਉਹ ਅੱਗੇ ਤੋਂ ਦਫ਼ਤਰਾਂ ਦੇ ਵਿੱਚ ਜਾ ਕੇ ਇਹੋ ਜਿਹਾ ਕਿਸੇ ਵੀ ਪਟਵਾਰੀ ਨਾਲ ਮਤਲਬ ਕੋਈ ਭੱਦੀ ਸ਼ਬਦਾਵਲੀ ਨਹੀਂ ਵਰਤਣਗੇ, ਗਲਤ ਕੰਮ ਲਈ ਨਹੀਂ ਆਉਣਗੇ। ਅਤੇ
ਪਰ ਪਿਛਲੇ 4 ਦਿਨਾਂ ਤੋਂ ਜਿਹੜਾ ਡਰਾਮਾ ਖੇਲਿਆ ਜਾ ਰਿਹਾ ਵਾ, ਜੋ ਲੋਕਾਂ ਦਾ ਨੁਕਸਾਨ ਹੈ, ਉਹਦੀ ਭਰਪਾਈ ਕੌਣ ਕਰੂਗਾ?
ਹਾਂਜੀ, ਦੇਖੋ ਜੀ, ਜਿਹੜੀ ਸਟ੍ਰਾਈਕ ਅਸੀਂ ਕਰੀ ਸੀ, ਅਸੀਂ ਵੀ ਨਹੀਂ ਚਾਹੁੰਦੇ ਵੀ ਆਪਾਂ ਇਹੋ ਜਿਹਾ ਕੰਮ ਕਰੀਏ, ਪਰ ਇੱਕ ਮਜਬੂਰੀ ਬਣ ਜਾਂਦੀ ਆ ਜਦੋਂ ਕੋਈ ਵੀ ਕਿਸੇ ਵੀ ਪਟਵਾਰੀ ਨਾਲ ਇਹੋ ਜਿਹਾ ਕੋਈ ਬਦਸਲੂਕੀ ਹੁੰਦੀ ਆ, ਗਲਤ ਕੋਈ ਗਾਲੀ ਗਲੋਚ ਕਰਦਾ ਹੈ ਨਾ, ਤਾਂ ਅਸੀਂ ਹੁਣ ਜਿਹੜੀ ਸਟ੍ਰਾਈਕ ਆ ਉਹ ਵਾਪਸ ਲਵਾਂਗੇ ਅਤੇ ਜਿਹੜਾ ਕੰਮ ਆਪਣਾ ਬਿਲਕੁਲ ਆਮ ਨੋਰਮਲ ਦਿਨਾਂ ਦੇ ਵਾਂਗ ਆ ਜਿਹੜਾ ਉਹ ਕੀਤਾ ਜਾਵੇ।
ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੱਜ ਤੋਂ 3 ਦਿਨ ਪਹਿਲਾਂ ਇੱਕ ਤਹਿਸੀਲ ਦਫ਼ਤਰ ਦੇ ਵਿੱਚ ਘਟਨਾ ਹੋਈ ਸੀ। ਮਾਨਕੀ ਪਿੰਡ ਦੇ ਜਿਹੜੇ ਕੁਝ ਵਸਿੰਦੇ ਸੀਗੇ, ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਸਾਡੇ ਪਟਵਾਰੀ ਤੇ ਵੀ ਉਹਨੇ 7 ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਇੰਤਕਾਲ ਦਰਜ ਕਰਨ ਦੇ ਬਦਲੇ।
ਜਦੋਂ ਤੱਥਾਂ ਨੂੰ ਘੋਖਿਆ ਗਿਆ ਤਹਿਸੀਲਦਾਰ ਸਾਹਿਬ ਹਰੀਸ਼ ਜੀ ਵੱਲੋਂ, ਤੇ ਪਾਇਆ ਗਿਆ ਵੀ ਉਹ ਇੱਕ ਡੇਰੇ ਦੀ ਲੈਂਡ ਸੀਗੀ ਜਿਹਦਾ ਉਹ ਆਪਣਾ ਵਿਰਾਸਤ ਦਾ ਇੰਤਕਾਲ ਕਰਵਾਉਣਾ ਚਾਹੁੰਦੇ ਸਨ। ਅਸੀਂ ਸਾਰੇ ਜਾਣਦੇ ਹਾਂ, ਰੈਵਨਿਊ ਵਾਲੇ ਤੇ ਬਿਹਤਰ ਜਾਣਦੇ ਨੇ, ਡੇਰਿਆਂ ਦੀ ਲੈਂਡ ਜਿਹੜੀ ਹੈ ਉਹ ਚੇਲਾ ਤੋਂ, ਮਹੰਤ ਤੋਂ ਚੇਲੇ ਨੂੰ ਅੱਗੋਂ ਟ੍ਰਾਂਸਫਰ ਹੁੰਦੀ ਸੀ। ਉਹ ਸਿਰਫ ਕੇਅਰ ਟੇਕਰ ਹੁੰਦਾ ਵੇ, ਉਹ ਚੇਲਾ ਬਾਤਮਾ ਮੰਨਦਾ ਵੇ, ਉਹ ਮਾਲਕ ਨਹੀਂ ਹੋ ਸਕਦਾ, that is only manager. ਸੋ ਇਹ ਬੰਦੇ ਚਾਹੁੰਦੇ ਸਨ ਕਿਸੇ ਤਰੀਕੇ ਜ਼ਮੀਨ ਜਿਹੜੀ ਹੈ ਉਹਨਾਂ ਦੇ ਨਾਂ 'ਤੇ ਚੜ੍ਹ ਜਾਵੇ ਤੇ ਅੱਗੋਂ ਉਹ ਡੀਲਰਾਂ ਦੇ ਰਾਹੀਂ ਉਹ ਜਿਹੜਾ ਅੱਟੀ ਸੱਟੀ ਕੰਡੀ ਸੀ ਵੇਚ ਕੇ ਇਹਨੂੰ ਵੱਟ ਵੇਚ ਕੇ ਖਾ ਸਕਣ। ਸੋ ਬੇਸਿਕਲੀ ਉਹ ਡੇਰੇ ਦੀ ਲੈਂਡ ਨੂੰ ਹੜੱਪਣਾ ਚਾਹੁੰਦੇ ਸਨ। ਜਦੋਂ ਤਹਿਸੀਲ ਪਟਵਾਰੀ ਸਾਹਿਬ ਨੇ ਇਸ ਦੀ ਇਨਕੁਆਇਰੀ ਕੀਤੀ ਹੈ, ਤਾਂ ਜੋ ਅੱਜ ਜਿਵੇਂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਲਿਖ ਕੇ ਵੀ ਦੇ ਰਹੇ ਨੇ ਵੀ ਅਸੀਂ ਸੋਚਿਆ ਸੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕਰਪਸ਼ਨ ਦੇ ਅਗੇਂਸਟ ਮੁਹਿੰਮ ਜਾਰੀ ਕੀਤੀ ਗਈ ਹੈ ਤੇ ਆਪਾਂ ਉਸੇ ਲੜੀ ਦੇ ਵਿੱਚ ਪਟਵਾਰੀ ਜਾਂ ਤਹਿਸੀਲਦਾਰ ਨੂੰ ਡਰਾ ਕੇ ਤੇ ਜ਼ਮੀਨ ਦਾ ਇੰਤਕਾਲ ਕਰਾ ਲਾਂਗੇ ਤੇ ਫਿਰ ਵੇਚ ਵੱਟ ਕੇ ਖਾ ਲਾਂਗੇ। ਇਹ ਉਹਨਾਂ ਦਾ ਮੋਟਿਵ ਸੀ ਜੋ ਅੱਜ ਉਹ ਕਹਿ ਕੇ ਗਏ ਨੇ।
ਇਹਨਾਂ ਨੂੰ ਅੱਗੇ ਕਾਰਵਾਈ ਕੋਈ
ਪਹਿਲਾਂ ਪਹਿਲਾਂ ਜਿਹੜੀ 1996 ਦੀ ਹੋਈ ਹੋਈ ਆ, ਉਹਦੇ ਉੱਤੇ।
ਨਹੀਂ, 1996 ਨਹੀਂ, ਇਸ ਤੋਂ ਪਹਿਲਾਂ 2019 ਦੇ ਵਿੱਚ ਰਜਿਸਟਰੀ ਹੋਈ ਹੈ। ਉਹ ਤਹਿਸੀਲਦਾਰ ਸਾਹਿਬ ਉਹਦੀ ਪੜਤਾਲ ਕਰ ਰਹੇ ਨੇ ਵੀ ਉਹ ਰਜਿਸਟਰੀ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀਗੀ। ਇਹ ਇਸ ਤੋਂ ਮੈਂ ਹੋਰ ਦੱਸਣਾ ਚਾਹੁੰਦਾ ਵਾਂ, ਸਰਕਾਰ ਦੀ ਇਹਦੇ ਵਿੱਚ ਕਰਪਸ਼ਨ ਅਗੇਂਸਟ ਮਨਸ਼ਾ ਬਿਲਕੁਲ ਕਲੀਅਰ ਹੈ, ਪੰਜਾਬ ਸਰਕਾਰ ਕਲੀਅਰ ਹੈ। ਇਹ ਇਸ ਤੋਂ ਪਹਿਲਾਂ ਇਹ ਬਸ਼ਿੰਦੇ ਜਿਹੜੇ ਹੈ ਮਾਨਯੋਗ MLA ਸਾਹਿਬ, ਹਲਕਾ ਵਿਧਾਇਕ ਕੋਲ ਵੀ ਗਏ ਸਨ। ਵਿਧਾਇਕ ਸਾਹਿਬ ਨੇ ਕਿਹਾ ਤੁਸੀਂ ਥੋੜ੍ਹੇ ਬਹੁਤੇ ਪੈਸੇ ਇਹਨਾਂ ਨੂੰ ਦੇ ਦਿਓ ਜੇ ਕੋਈ ਮੰਗਦਾ ਵੇ, ਤੇ ਫਿਰ ਆਪਾਂ ਇਹਨਾਂ ਨੂੰ ਵਿਜੀਲੈਂਸ ਵੱਲੋਂ ਫੜਾਵਾਂਗੇ। ਪਰ ਇਹ ਉਸ ਤੋਂ ਬਾਅਦ ਵਿਧਾਇਕ ਦੇ ਖਿਲਾਫ ਵੀ ਮਾੜਾ ਚੰਗਾ ਬੋਲ ਕੇ ਉੱਥੋਂ ਵਾਪਸ ਆ ਗਏ ਆ, ਜਿੱਥੋਂ ਇਹ ਕਲੀਅਰ ਕੱਟ ਹੁੰਦਾ ਵੇ ਵੀ ਕਿਸੇ ਪਟਵਾਰੀ ਨੇ ਪੈਸੇ ਨਹੀਂ ਸਨ ਮੰਗੇ। ਇਹ ਵਿਧਾਇਕ ਸਾਹਿਬ ਦਾ ਸਰਕਾਰ ਦਾ ਰਸੂਖ ਯੂਜ਼ ਕਰਕੇ, ਅਫਸਰਾਂ ਨੂੰ ਬਦਨਾਮ ਕਰਕੇ, ਰੌਲਾ ਪਾ ਕੇ ਗਲਤ ਤਰੀਕੇ ਨਾਲ ਇੰਤਕਾਲ ਦਰਜ ਕਰਾਉਣਾ ਨਾਲ ਸਿਰਫ ਮੋਟਿਵ ਸੀ, ਉਹ ਮੋਟਿਵ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ।
ਸਰ, ਹੁਣ ਕੋਈ ਨਾ ਕਾਰਵਾਈ ਹੋਵੇਗੀ?
ਜੋ ਨਿਯਮਾਂ ਅਨੁਸਾਰ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।